ਸਤਿ ਸ਼੍ਰੀ ਅਕਾਲ ਜੀ, ਮੈਂ ਆਰਤੀ, ਤੁਸੀਂ ਦੇਖ ਰਹੇ ਹੋ JBD TV। ਅੱਜ ਅਸੀਂ Jalandhar ਦੇ ਸਾਈਂ ਦਾਸ ਸਕੂਲ ਗਰਾਊਂਡ ਵਿੱਚ ਖੜੇ ਹਾਂ, ਜਿੱਥੇ ਦੁਸਹਿਰੇ ਦੀਆਂ ਤਿਆਰੀਆਂ ਚੱਲਦੀਆਂ ਪਈਆਂ।
ਇਸ ਵਾਰ ਦੇ ਦੁਸਹਿਰੇ ਦੀ ਤਿਆਰੀਆਂ ਨੇ Jalandhar ਸ਼ਹਿਰ ਵਿੱਚ ਬੇਮਿਸਾਲ ਦ੍ਰਿਸ਼ ਪੈਦਾ ਕਰ ਦਿੱਤੇ ਹਨ। ਸਾਰੀਆਂ ਤਿਆਰੀਆਂ ਵਿੱਚੋਂ ਸਭ ਤੋਂ ਖਾਸ ਗੱਲ ਹੈ, ਸ਼ਹਿਰ ਦੇ ਇਤਿਹਾਸ ਵਿੱਚ ਪਹਿਲੀ ਵਾਰ 100 ਫੁੱਟ ਉੱਚਾ ਰਾਵਣ ਦਾ ਪੁਤਲਾ ਤਿਆਰ ਕੀਤਾ ਗਿਆ ਹੈ। ਇਹ ਵਿਸ਼ਾਲ ਰਾਵਣ ਦਾ ਪੁਤਲਾ, ਜੋ ਕਿ ਪਹਿਲਾਂ ਕਦੇ ਵੀ ਇੱਥੇ ਨਹੀਂ ਬਣਾਇਆ ਗਿਆ ਸੀ, ਹੁਣ ਸ਼ਹਿਰ ਦੀ ਸ਼ਾਨ ਬਣ ਚੁੱਕਿਆ ਹੈ। ਇਸ ਵਿਸ਼ਾਲ ਪੁਤਲੇ ਨੂੰ ਵੇਖਣ ਲਈ ਦੂਰੋਂ ਦੂਰੋਂ ਲੋਕ ਵੱਡੀ ਗਿਣਤੀ ਵਿੱਚ ਖਿੱਚੇ ਆ ਰਹੇ ਹਨ। ਮੇਲੇ ਵਾਲੀ ਥਾਂ ਤੇ ਇੱਕ ਖਾਸ ਤਰ੍ਹਾਂ ਦੀ ਉਤਸ਼ਾਹ ਤੇ ਰੌਣਕ ਦਾ ਮਾਹੌਲ ਹੈ, ਜੋ ਸਪਸ਼ਟ ਤੌਰ ਤੇ ਵੇਖਿਆ ਜਾ ਸਕਦਾ ਹੈ। 100 ਫੁੱਟ ਦੇ ਰਾਵਣ ਦੇ ਨਾਲ-ਨਾਲ ਉਸ ਦਾ ਭਰਾ ਕੁੰਭਕਰਨ ਅਤੇ ਪੁੱਤਰ ਮੇਘਨਾਥ ਵੀ ਵੱਡੇ ਪੁਤਲੇ ਨਾਲ ਖੜ੍ਹੇ ਕੀਤੇ ਗਏ ਹਨ, ਜੋ ਇਸ ਪੂਰੇ ਦ੍ਰਿਸ਼ ਨੂੰ ਹੋਰ ਵੀ ਸ਼ਾਨਦਾਰ ਬਣਾ ਰਹੇ ਹਨ। ਪਰ ਸਭ ਤੋਂ ਵੱਡਾ ਆਕਰਸ਼ਣ ਕੇਵਲ ਔਰ ਕੇਵਲ 100 ਫੁੱਟ ਉੱਚਾ ਰਾਵਣ ਹੀ ਹੈ, ਜੋ ਬੁਰਾਈ ਦੇ ਵੱਡੇ ਆਕਾਰ ਨੂੰ ਦਰਸਾ ਰਿਹਾ ਹੈ। ਸ਼ਹਿਰ ਨਿਵਾਸੀ ਬੇਸਬਰੀ ਨਾਲ ਉਸ ਪਲ ਦੀ ਉਡੀਕ ਕਰ ਰਹੇ ਹਨ, ਜਦੋਂ ਇਹ ਵਿਸ਼ਾਲ ਪੁਤਲਾ ਅੱਗ ਦੀ ਭੇਟ ਚੜ੍ਹੇਗਾ। ਦੁਸਹਿਰਾ, ਜੋ ਕਿ ਬੁਰਾਈ ਤੇ ਚੰਗਾਈ ਦਾ ਜਿੱਤ ਦਾ ਪ੍ਰਤੀਕ ਹੈ, ਇਸ ਵਾਰ 100 ਫੁੱਟ ਦੇ ਰਾਵਣ ਦੇ ਰੂਪ ਵਿੱਚ ਇਸ ਜਿੱਤ ਨੂੰ ਹੋਰ ਵੀ ਮਹਾਨਤਾ ਮਿਲੇਗੀ। ਜਿਵੇਂ ਹੀ ਰਾਵਣ ਦਾ ਪੁਤਲਾ ਅੱਗ ਦੇ ਸ਼ੋਲਿਆਂ ਵਿੱਚ ਸੁਆਹ ਹੋਵੇਗਾ, ਉਸ ਸਮੇਂ ਦਾ ਨਜ਼ਾਰਾ, ਅਹਿਸਾਸ ਯਕੀਨੀ ਲੋਕਾਂ ਦੀ ਯਾਦਾਂ ਵਿੱਚ ਲੰਬੇ ਸਮੇਂ ਤੱਕ ਬਣਿਆ ਰਹੇਗਾ। ਮੇਲੇ ਵਿੱਚ ਲੋਕਾਂ ਦੀ ਭਾਰੀ ਭੀੜ ਨੂੰ ਵੇਖਦੇ ਹੋਏ Jalandhar ਪੁਲਿਸ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਹਨ। ਮੇਲੇ ਵਾਲੀ ਥਾਂ ਤੇ ਗਿਣਤੀ ਵਿੱਚ ਪੁਲਿਸ ਵੱਲੋਂ ਫੋਰਸ ਤੈਨਾਤ ਕੀਤੀ ਗਈ ਹੈ। ਕਿਸੇ ਵੀ ਅਣਚਾਹੀ ਘਟਨਾ ਜਾਂ ਸ਼ਰਾਰਤੀ ਅਨਸਰਾਂ ਤੋਂ ਬਚਣ ਲਈ ਡੌਗ ਸਕੁਆਡ ਪੂਰੇ ਮੈਦਾਨ ਦੀ ਡੂੰਘਾਈ ਨਾਲ ਤਲਾਸ਼ੀ ਕਰ ਰਹੇ ਹਨ। ਪ੍ਰਸ਼ਾਸਨ ਨੇ ਸਪਸ਼ਟ ਕੀਤਾ ਹੈ ਕਿ ਲੋਕਾਂ ਦੀ ਸੁਰੱਖਿਆ ਉਹਨਾਂ ਦੀ ਪਹਿਲੀ ਸਭ ਤੋਂ ਵੱਡੀ ਗੱਲ ਹੈ। ਇਸ ਤੋਂ ਇਲਾਵਾ ਦਰਸ਼ਕਾਂ ਦੇ ਬੈਠਣ ਤੇ ਮੇਲੇ ਦਾ ਆਨੰਦ ਲਈ ਖਾਸ ਇੰਤਜ਼ਾਮ ਸਹੂਲਤਾਂ ਵੀ ਕਰਵਾਈਆਂ ਗਈਆਂ ਹਨ। ਸੁਰੱਖਿਆ ਪ੍ਰਬੰਧਾਂ ਦੇ ਤਹਿਤ ਕਈ ਥਾਵਾਂ ਤੇ ਸੀਸੀਟੀਵੀ ਕੈਮਰੇ ਵੀ ਲਗਾਏ ਗਏ ਹਨ।
ਸਤਿ ਸ਼੍ਰੀ ਅਕਾਲ ਜੀ, ਮੈਂ ਆਰਤੀ, ਤੁਸੀਂ ਦੇਖ ਰਹੇ ਹੋ JBD TV। ਅੱਜ ਅਸੀਂ Jalandhar ਦੇ ਸਾਈਂ ਦਾਸ ਸਕੂਲ ਗਰਾਊਂਡ ਵਿੱਚ ਖੜੇ ਹਾਂ, ਜਿੱਥੇ ਦੁਸਹਿਰੇ ਦੀਆਂ ਤਿਆਰੀਆਂ ਚੱਲਦੀਆਂ ਪਈਆਂ।
ਇਸ ਵਾਰ ਦੇ ਦੁਸਹਿਰੇ ਦੀ ਤਿਆਰੀਆਂ ਨੇ Jalandhar ਸ਼ਹਿਰ ਵਿੱਚ ਬੇਮਿਸਾਲ ਦ੍ਰਿਸ਼ ਪੈਦਾ ਕਰ ਦਿੱਤੇ ਹਨ। ਸਾਰੀਆਂ ਤਿਆਰੀਆਂ ਵਿੱਚੋਂ ਸਭ ਤੋਂ ਖਾਸ ਗੱਲ ਹੈ, ਸ਼ਹਿਰ ਦੇ ਇਤਿਹਾਸ ਵਿੱਚ ਪਹਿਲੀ ਵਾਰ 100 ਫੁੱਟ ਉੱਚਾ ਰਾਵਣ ਦਾ ਪੁਤਲਾ ਤਿਆਰ ਕੀਤਾ ਗਿਆ ਹੈ। ਇਹ ਵਿਸ਼ਾਲ ਰਾਵਣ ਦਾ ਪੁਤਲਾ, ਜੋ ਕਿ ਪਹਿਲਾਂ ਕਦੇ ਵੀ ਇੱਥੇ ਨਹੀਂ ਬਣਾਇਆ ਗਿਆ ਸੀ, ਹੁਣ ਸ਼ਹਿਰ ਦੀ ਸ਼ਾਨ ਬਣ ਚੁੱਕਿਆ ਹੈ। ਇਸ ਵਿਸ਼ਾਲ ਪੁਤਲੇ ਨੂੰ ਵੇਖਣ ਲਈ ਦੂਰੋਂ ਦੂਰੋਂ ਲੋਕ ਵੱਡੀ ਗਿਣਤੀ ਵਿੱਚ ਖਿੱਚੇ ਆ ਰਹੇ ਹਨ। ਮੇਲੇ ਵਾਲੀ ਥਾਂ ਤੇ ਇੱਕ ਖਾਸ ਤਰ੍ਹਾਂ ਦੀ ਉਤਸ਼ਾਹ ਤੇ ਰੌਣਕ ਦਾ ਮਾਹੌਲ ਹੈ, ਜੋ ਸਪਸ਼ਟ ਤੌਰ ਤੇ ਵੇਖਿਆ ਜਾ ਸਕਦਾ ਹੈ। 100 ਫੁੱਟ ਦੇ ਰਾਵਣ ਦੇ ਨਾਲ-ਨਾਲ ਉਸ ਦਾ ਭਰਾ ਕੁੰਭਕਰਨ ਅਤੇ ਪੁੱਤਰ ਮੇਘਨਾਥ ਵੀ ਵੱਡੇ ਪੁਤਲੇ ਨਾਲ ਖੜ੍ਹੇ ਕੀਤੇ ਗਏ ਹਨ, ਜੋ ਇਸ ਪੂਰੇ ਦ੍ਰਿਸ਼ ਨੂੰ ਹੋਰ ਵੀ ਸ਼ਾਨਦਾਰ ਬਣਾ ਰਹੇ ਹਨ। ਪਰ ਸਭ ਤੋਂ ਵੱਡਾ ਆਕਰਸ਼ਣ ਕੇਵਲ ਔਰ ਕੇਵਲ 100 ਫੁੱਟ ਉੱਚਾ ਰਾਵਣ ਹੀ ਹੈ, ਜੋ ਬੁਰਾਈ ਦੇ ਵੱਡੇ ਆਕਾਰ ਨੂੰ ਦਰਸਾ ਰਿਹਾ ਹੈ। ਸ਼ਹਿਰ ਨਿਵਾਸੀ ਬੇਸਬਰੀ ਨਾਲ ਉਸ ਪਲ ਦੀ ਉਡੀਕ ਕਰ ਰਹੇ ਹਨ, ਜਦੋਂ ਇਹ ਵਿਸ਼ਾਲ ਪੁਤਲਾ ਅੱਗ ਦੀ ਭੇਟ ਚੜ੍ਹੇਗਾ। ਦੁਸਹਿਰਾ, ਜੋ ਕਿ ਬੁਰਾਈ ਤੇ ਚੰਗਾਈ ਦਾ ਜਿੱਤ ਦਾ ਪ੍ਰਤੀਕ ਹੈ, ਇਸ ਵਾਰ 100 ਫੁੱਟ ਦੇ ਰਾਵਣ ਦੇ ਰੂਪ ਵਿੱਚ ਇਸ ਜਿੱਤ ਨੂੰ ਹੋਰ ਵੀ ਮਹਾਨਤਾ ਮਿਲੇਗੀ। ਜਿਵੇਂ ਹੀ ਰਾਵਣ ਦਾ ਪੁਤਲਾ ਅੱਗ ਦੇ ਸ਼ੋਲਿਆਂ ਵਿੱਚ ਸੁਆਹ ਹੋਵੇਗਾ, ਉਸ ਸਮੇਂ ਦਾ ਨਜ਼ਾਰਾ, ਅਹਿਸਾਸ ਯਕੀਨੀ ਲੋਕਾਂ ਦੀ ਯਾਦਾਂ ਵਿੱਚ ਲੰਬੇ ਸਮੇਂ ਤੱਕ ਬਣਿਆ ਰਹੇਗਾ। ਮੇਲੇ ਵਿੱਚ ਲੋਕਾਂ ਦੀ ਭਾਰੀ ਭੀੜ ਨੂੰ ਵੇਖਦੇ ਹੋਏ Jalandhar ਪੁਲਿਸ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਹਨ। ਮੇਲੇ ਵਾਲੀ ਥਾਂ ਤੇ ਗਿਣਤੀ ਵਿੱਚ ਪੁਲਿਸ ਵੱਲੋਂ ਫੋਰਸ ਤੈਨਾਤ ਕੀਤੀ ਗਈ ਹੈ। ਕਿਸੇ ਵੀ ਅਣਚਾਹੀ ਘਟਨਾ ਜਾਂ ਸ਼ਰਾਰਤੀ ਅਨਸਰਾਂ ਤੋਂ ਬਚਣ ਲਈ ਡੌਗ ਸਕੁਆਡ ਪੂਰੇ ਮੈਦਾਨ ਦੀ ਡੂੰਘਾਈ ਨਾਲ ਤਲਾਸ਼ੀ ਕਰ ਰਹੇ ਹਨ। ਪ੍ਰਸ਼ਾਸਨ ਨੇ ਸਪਸ਼ਟ ਕੀਤਾ ਹੈ ਕਿ ਲੋਕਾਂ ਦੀ ਸੁਰੱਖਿਆ ਉਹਨਾਂ ਦੀ ਪਹਿਲੀ ਸਭ ਤੋਂ ਵੱਡੀ ਗੱਲ ਹੈ। ਇਸ ਤੋਂ ਇਲਾਵਾ ਦਰਸ਼ਕਾਂ ਦੇ ਬੈਠਣ ਤੇ ਮੇਲੇ ਦਾ ਆਨੰਦ ਲਈ ਖਾਸ ਇੰਤਜ਼ਾਮ ਸਹੂਲਤਾਂ ਵੀ ਕਰਵਾਈਆਂ ਗਈਆਂ ਹਨ। ਸੁਰੱਖਿਆ ਪ੍ਰਬੰਧਾਂ ਦੇ ਤਹਿਤ ਕਈ ਥਾਵਾਂ ਤੇ ਸੀਸੀਟੀਵੀ ਕੈਮਰੇ ਵੀ ਲਗਾਏ ਗਏ ਹਨ।